ਦੋਸਤੋ, ਖਨੌਰੀ ਬਾਰਡਰ ਤੇ ਇਸ ਟਾਈਮ ਅਸੀਂ ਮੌਜੂਦ ਵਾਂ, ਜਿਹੜਾ 13 ਫਰਵਰੀ ਤੋਂ ਲਗਾਤਾਰ ਹੀ ਅੰਦੋਲਨ ਚੱਲ ਰਿਹਾ, 11 ਮਹੀਨੇ ਹੋ ਗਏ ਨੇ। ਬਹੁਤ ਉਤਰਾਅ ਚੜ੍ਹਾਅ ਆਏ ਇੱਥੇ। ਸਾਡੇ ਨਾਲ ਪ੍ਰਧਾਨ ਜੀ ਬੈਠੇ ਹੋਏ ਨੇ, ਸਰਦਾਰ ਸੁਖਜੀਤ ਸਿੰਘ ਜੀ ਔਰ ਸਰਦਾਰ ਇੰਦਰਜੀਤ ਸਿੰਘ ਜੀ, ਦੋਨੋਂ ਪ੍ਰਧਾਨ ਬੈਠੇ ਹੋਏ ਆ। ਔਰ ਡੱਲੇਵਾਲ ਸਾਹਿਬ ਨੂੰ ਅੱਜ 29 ਦਿਨ ਹੋ ਗਏ ਆ। ਇਹਨਾਂ ਤੋਂ ਅਗਲੀ ਰਣਨੀਤੀ ਪੁੱਛਦੇ ਆਂ ਵੀ ਕਿਵੇਂ ਮੋਰਚਾ ਹੁਣ ਸੰਭਾਲ ਰਹੇ ਹੋ, ਕਿਉਂਕਿ ਬਹੁਤ ਪੀਕ ਤੇ ਚੱਲ ਰਿਹਾ ਇਸ ਟਾਈਮ। ਪ੍ਰਧਾਨ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਖਾਲਸਾ ਫਤਿਹ ਜੀ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ? 29 ਦਿਨ ਹੋ ਗਏ ਅੱਜ ਪ੍ਰਧਾਨ ਜੀ ਨੂੰ।
ਦੇਖੋ, 29 ਦਿਨ ਮਰਨ ਵਰਤ, ਮੈਨੂੰ ਲੱਗਦਾ ਸ਼ਾਇਦ ਦੂਜਾ ਸਭ ਤੋਂ ਲੰਬਾ ਮਰਨ ਵਰਤ ਜਿਹੜਾ ਇਹ ਹੋ ਚੱਲਿਆ। ਤੇ ਫੇਰੂਮਾਨ ਸਾਹਿਬ ਨੇ ਪਹਿਲਾਂ ਜਿਹੜਾ ਵਾ ਉਹ 74 ਦਿਨ ਰੱਖਿਆ ਸੀਗਾ ਔਰ ਉਹ ਸ਼ਹੀਦੀ ਪ੍ਰਾਪਤ ਕਰ ਗਏ ਸੀਗੇ। ਮੈਨੂੰ ਲੱਗਦਾ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ, ਉਹ 29 ਦਿਨ ਦੀ ਸਿਹਤ ਤੇ ਕਾਫੀ ਕਮਜ਼ੋਰ ਹੋ ਗਈ ਆ, ਲੇਕਿਨ ਜਿਹੜਾ ਇਰਾਦਾ ਵਾ ਉਹ ਓਨਾ ਪੱਕਾ ਹੋਈ ਜਾਂਦਾ। ਜਿਉਂ-ਜਿਉਂ ਦਿਨ ਨਿਕਲਦੇ ਆ, ਇਰਾਦਾ ਜਿਹੜਾ ਹੋਰ ਜ਼ਿਆਦਾ ਪੱਕਾ ਹੋਈ ਜਾਂਦਾ। ਔਰ ਆਪਣੇ ਆਪ ਨੂੰ ਉਹਨਾਂ ਨੇ ਮਤਲਬ ਪਹਿਲੇ ਦਿਨ ਤੋਂ ਮਾਨਸਿਕ ਤੌਰ ਤੇ ਤਿਆਰ ਕੀਤਾ ਸੀਗਾ। ਜਿੰਨਾ ਹੁਣ ਸਾਡੇ ਤੇ ਪ੍ਰੈਸ਼ਰ ਆ ਪ੍ਰਸ਼ਾਸਨ ਦਾ, ਦੂਜਾ ਤੀਜਾ, ਜੋ ਮਤਲਬ ਆਪਣੀ ਕੋਸ਼ਿਸ਼ਾਂ 'ਚ ਲੱਗੇ ਹੋਏ ਨੇ, ਓਨੀ ਸਾਡੀ ਜ਼ਿੰਮੇਵਾਰੀ ਜਿਹੜੀ ਵੱਧ ਜਾਂਦੀ ਆ। ਓਕੇ। ਇਸ ਸਿਚੁਏਸ਼ਨ ਨੂੰ ਕੰਟਰੋਲ ਕਰਨ ਵਾਸਤੇ ਡੱਲੇਵਾਲ ਸਾਹਿਬ ਦੀ ਸੁਰੱਖਿਆ ਨੂੰ ਲੈ ਕੇ, ਉਹਨਾਂ ਨਾਲ ਮਿਲਣ ਕੌਣ ਕੌਣ ਆ ਰਿਹਾ, ਉਹ ਵੀ ਧਿਆਨ ਰੱਖਿਆ ਜਾਵੇ ਕਿ ਉਹਨਾਂ ਦੀ ਸਿਹਤ ਮਤਲਬ ਕੋਈ ਇਹੋ ਜਿਹਾ ਇਨਫੈਕਸ਼ਨ ਵਗੈਰਾ ਨਾ ਹੋ ਜੇ, ਤਾਂ ਕਿ ਉਹਨਾਂ ਦਾ ਜਿਹੜਾ ਮਰਨ ਵਰਤ ਆ ਉਹ ਹੋਰ ਲੰਬਾ ਚੱਲ ਸਕੇ। ਔਰ ਜਿਹੜੀ ਇਹ ਗੂੰਗੀ ਬਹਿਰੀ ਸਰਕਾਰ ਆ, ਇਹਦੇ ਕੋਲੋਂ ਆਪਣੀਆਂ ਜਿਹੜੀਆਂ ਮੰਗਾਂ ਲੈ ਕੇ ਆਪਾਂ ਚੱਲੇ ਹੋਏ ਆ, ਜਿਹੜੀਆਂ ਨੇ ਪਹਿਲਾਂ ਮੰਨ ਚੁੱਕੀ ਆ, ਲਿਖਤੀ ਵਾਅਦੇ ਕਰ ਚੁੱਕੀ ਆ, ਉਹਨਾਂ ਨੂੰ ਲਾਗੂ ਕਰਵਾ ਸਕੀਏ। ਔਰ ਦੇਸ਼ ਦੇ 80% ਆਬਾਦੀ ਲਗਭਗ ਕਿਸਾਨਾਂ ਮਜ਼ਦੂਰਾਂ ਦੀ ਆ, ਉਹਨਾਂ ਦਾ ਆਉਣ ਵਾਲੇ ਸਮੇਂ ਜਿਹੜਾ ਵਾ ਭਵਿੱਖ ਜਿਹੜਾ ਵਾ ਉਜਵਲ ਹੋ ਸਕੇ।
ਤੇ ਪ੍ਰਧਾਨ ਜੀ, ਦੂਜਾ ਨੰਬਰ ਤੁਹਾਡਾ ਵਾ, ਉਹਦੇ ਤੇ ਦ੍ਰਿੜ ਵਿਸ਼ਵਾਸ ਹੈ?
ਦੇਖੋ, ਜਦੋਂ ਆਪਾਂ ਕੁਰਬਾਨੀ ਵਾਸਤੇ ਤਿਆਰ ਹੋ ਜਾਂਦੇ ਆ ਨਾ, ਪਰਮਾਤਮਾ ਉਦੋਂ ਸਾਡੇ ਸਿਰ ਤੇ ਹੱਥ ਰੱਖ ਦਿੰਦਾ।
ਕਿਆ ਬਾਤ।
ਫਿਰ ਉਹ ਡੋਲਣ ਨਹੀਂ ਦਿੰਦਾ। ਸਾਡਾ ਸਿਰੜ ਪੱਕਾ ਹੋਣਾ ਚਾਹੀਦਾ, ਉਹਦੇ ਤੇ ਵਿਸ਼ਵਾਸ ਪੱਕਾ ਹੋਣਾ ਚਾਹੀਦਾ। ਮੈਨੂੰ ਲੱਗਦਾ ਕਿ ਸ਼ਾਇਦ ਮੈਂ ਨਹੀਂ ਚਾਹੁੰਦਾ ਵੀ ਡੱਲੇਵਾਲ ਸਾਹਿਬ ਇਸ ਤਰ੍ਹਾਂ ਹੋ ਜਾਣ, ਲੇਕਿਨ ਜਦੋਂ ਆਪਾਂ ਇੱਕ ਕਾਰਜ ਤੇ ਲੱਗੇ ਹੋਏ ਆ, ਇਹ ਹੋਣਾ ਲਾਜ਼ਮੀ ਆ। ਅਗਰ ਸਰਕਾਰ ਮੰਗਾਂ ਨਹੀਂ ਮੰਨੂਗੀ ਤੇ ਉਸੇ ਦਿਨ ਮੈਨੂੰ ਉਸੇ ਸਟੇਜ ਤੇ ਬੈਠਾ ਦੇਖੋਗੇ ਔਰ ਆਖਰੀ ਸਾਹ ਤੱਕ ਲੜਦੇ ਜਿਹੜਾ ਵਾ ਦੇਖੋਗੇ ਤੁਸੀਂ।
ਤੀਜਾ ਨੰਬਰ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ, ਇਹ ਵੀ ਨਾਲ ਨੇ ਸਾਡੇ। ਪ੍ਰਧਾਨ ਜੀ।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣਾ ਚੈਨਲ ਲੈ ਕੇ ਇੱਥੇ ਖਨੌਰੀ ਮੋਰਚੇ ਵਿੱਚ ਪੁੱਜੇ ਹੋ। ਮੈਂ ਇੱਕ ਗੱਲ ਰੱਖੂੰਗਾ ਕਿ ਅਸੀਂ ਭਾਵੇਂ ਲੱਖ ਕੁਰਬਾਨੀਆਂ ਕਰ ਜਾਈਏ ਨਾ, ਪਰ ਜੋ ਸਾਨੂੰ ਸੇਧ ਜਗਜੀਤ ਸਿੰਘ ਡੱਲੇਵਾਲ ਤੋਂ ਮਿਲਣੀ, ਜੋ ਸੇਧ ਜਨਤਾ ਨੂੰ ਪ੍ਰਾਪਤੀਆਂ ਵਾਸਤੇ ਮਿਲਣੀ ਆ, ਜੋ ਸੇਧ ਜਨਤਕ ਲੋਕਾਂ ਨੂੰ ਚੱਲਣ ਵਾਸਤੇ ਮਿਲਣੀ ਆ, ਉਹ ਸੇਧ ਕਿਤੇ ਹੋ ਸਕਦਾ ਅਸੀਂ ਨਾ ਅਪਣਾ ਸਕੀਏ। ਕੁਰਬਾਨੀ ਤਾਂ ਇਨਸਾਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਰਬੱਤ ਦੇ ਭਲੇ ਲਈ ਦੇਣੀ ਚਾਹੀਦੀ ਹੈ, ਪਰ ਕਿਤੇ ਕੋਈ ਇਹੋ ਜਿਹੀ ਵੀ ਕੁਰਬਾਨੀ ਹੁੰਦੀ ਹੈ ਕਿ ਜਿਹੜੀ ਸਾਰੇ ਦੇਸ਼ ਦੀਆਂ ਇੱਕ ਵੱਡੇ ਤੌਰ 'ਤੇ ਜੜ੍ਹਾਂ ਹੁੰਦੀਆਂ, ਤੇ ਜੇ ਉਸ ਕੁਰਬਾਨੀ ਦੀਆਂ ਜੜ੍ਹਾਂ ਨੂੰ ਜਦੋਂ ਸੇਕ ਵੱਜਦਾ, ਭਾਵੇਂ ਲੱਖਾਂ ਪਿੱਛੇ ਕੁਰਬਾਨੀਆਂ ਤਿਆਰ ਹੋਣ, ਪਰ ਜਿਹੜੇ ਸੇਧ ਜਾਂ ਹੋਰ ਨੁਹਾਰਾਂ ਬਦਲਣੀਆਂ ਦੇਸ਼ ਦੀਆਂ, ਇਹ ਬਹੁਤ ਹੀ ਕਈ ਵਾਰ ਮੁਸ਼ਕਲ ਵਾਲੀ ਗੱਲ ਹੁੰਦੀ ਆ, ਕਿਉਂਕਿ ਸਾਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਵਰਗੇ ਲੀਡਰ ਜਿਹੜੇ ਉਹ ਨਹੀਂ ਲੱਭਣੇ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਭਾਵੇਂ ਅਸੀਂ ਲੱਖ ਮਿਹਨਤ ਕੀਤੀ ਆ ਔਰ ਕਈ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਆਈਆਂ ਕਿ ਜਿਹੜੀਆਂ ਉਹਨਾਂ ਨੇ ਆਪਦੀ ਜ਼ਿੰਦਗੀ ਦੀਆਂ ਸਾਡੇ ਕੋਲ ਰੱਖੀਆਂ ਹੋਣ, ਔਰ ਉਹਨਾਂ ਜ਼ਿੰਦਗੀ ਤੋਂ ਲੈ ਕੇ ਹੀ ਸੇਵਾ ਦੇ ਵਿੱਚ ਬਹੁਤ ਹਿੱਸਾ ਪਾਇਆ। ਜਿਵੇਂ ਛੋਟੀ ਉਮਰੇ ਗੁਰੂ ਦੇ ਨਾਲ ਜੁੜਨਾ, ਫਿਰ ਟੀਮਾਂ ਤਿਆਰ ਕਰਨੀਆਂ ਗੁਰੂ ਘਰ ਵਾਸਤੇ, ਫ੍ਰੀ ਅਖੰਡ ਪਾਠ ਕਰਨੇ, ਔਰ ਲੰਮਾ ਸਮਾਂ 10 ਤੋਂ 15 ਸਾਲ ਅਖੰਡ ਪਾਠ ਕਰਕੇ ਫਿਰ ਜਥੇਬੰਦੀ ਜੁਆਇਨ ਕਰਨੀ, ਜਥੇਬੰਦੀ ਜੁਆਇਨ ਕਰਕੇ ਕੋਈ 40 ਤੋਂ 45 ਸਾਲ ਸੇਵਾ ਕਰਨੀ, ਇਹ ਬੜੀ ਤਗੜੀ ਕਠਨ ਵਾਲੀ ਗੱਲ ਆ, ਕਿਉਂਕਿ ਘਰ ਤੱਕ ਅਸੀਂ ਪਹੁੰਚ ਕੀਤੀ ਔਰ ਉਹਦੇ ਨਾਲ ਨਾਲ ਆਖਰੀ ਜ਼ਿੰਦਗੀ ਦੀ ਜਿਹੜੀ ਇੱਕ ਪੂੰਜੀ ਦਾਅ 'ਤੇ ਲਾ ਦੇਣੀ, ਉਹ ਵੀ ਬੜੀ ਵੱਡੀ ਗੱਲ ਹੁੰਦੀ ਆ। ਉਹ ਸਰਮਾਇਆ ਹੁੰਦਾ ਇੱਕ, ਕਿ ਜਿਹੜੀ ਜ਼ਿੰਦਗੀ ਦੀ ਪੂੰਜੀ, ਉਸ ਸਰਮਾਏ ਨੂੰ ਖਤਮ ਕਰਨਾ ਲੋਕਾਂ ਵਾਸਤੇ। ਔਰ ਸਾਡੇ ਮੂੰਹ ਦੇ ਵਿੱਚੋਂ ਇਹੋ ਜਿਹੇ ਕੋਈ ਸ਼ਬਦ ਨਹੀਂ ਨਿਕਲਦੇ, ਅੱਜ 29 ਦਿਨ ਹੋ ਗਏ ਆ, ਕਿ ਸਾਡਾ ਜਰਨੈਲ ਸਾਡੇ ਹੱਥਾਂ ਦੇ ਵਿੱਚੋਂ ਖੁੱਸ ਜਾਵੇ। ਕਿਉਂਕਿ ਕਿਤੇ ਤੁਹਾਨੂੰ ਪਤਾ ਹੋਣਾ ਕਿ ਜਦੋਂ ਸਰਦਾਰ ਹਰੀ ਸਿੰਘ ਨਲੂਆ ਜਮਰੌਰ ਦੇ ਕਿਲ੍ਹੇ ਵਿੱਚ ਸ਼ਹੀਦ ਹੋਇਆ ਸੀ, ਤੇ ਉਹਦਾ ਵੀ ਕੁਝ ਦਿਨ ਸ਼ਹੀਦੀ ਸਾਹਮਣੇ ਨਹੀਂ ਸੀ ਲਿਆਂਦੀ ਗਈ ਕਿ ਉਹਦਾ ਕਰਕੇ ਦੇਸ਼ ਸਾਰਾ ਧੌਂਸ ਨਾਲ ਚੱਲਦਾ ਸੀ। ਤੇ ਇੱਕ ਇਹ ਲੀਡਰ ਆ ਕਿ ਜਿਹੜੇ ਦਿੱਲੀ ਵਾਲੇ ਅੰਦੋਲਨਾਂ ਤੋਂ ਲੈ ਕੇ ਔਰ ਹੁਣ ਤੱਕ ਅਸੀਂ ਜਿਹੜਾ ਸਫ਼ਰ ਕੀਤਾ, ਉਹਦੇ ਵਿੱਚ ਵੀ ਇੱਕ ਇਹ ਲੀਡਰ ਸੀਗਾ ਜਿਹੜਾ ਅੜ ਕੇ ਸਾਰੀਆਂ ਜਥੇਬੰਦੀਆਂ ਦੇ ਅੱਗੇ ਔਰ ਦੇਸ਼ ਦੇ ਭਲੇ ਦੀ ਗੱਲ ਕਰਦਾ ਸੀ। ਤੇ ਅੱਜ ਵੀ ਪੂਰੀ ਜ਼ਿੰਦਗੀ ਦਾਅ 'ਤੇ ਲਾ ਕੇ ਸਾਰੀਆਂ ਜਥੇਬੰਦੀਆਂ ਚੋਂ ਬਾਹਰ ਨਿਕਲ ਕੇ ਦੇਸ਼ ਦੇ ਭਲੇ ਵਾਸਤੇ, ਕੁਰਬਾਨੀ ਵਾਸਤੇ ਬੈਠਾ। ਔਰ ਅਸੀਂ ਤਾਂ ਰੱਬ ਦੇ ਅੱਗੇ ਦੁਆ ਕਰਦੇ ਹਾਂ ਔਰ ਮਾਨਯੋਗ ਨਰਿੰਦਰ ਮੋਦੀ ਦੇ ਅੱਗੇ ਵੀ ਦੁਆ ਕਰਦੇ ਹਾਂ ਔਰ ਚੀਫ ਜਸਟਿਸ ਦੇ ਔਰ ਸੁਪਰੀਮ ਕੋਰਟ, ਜਿੰਨੇ ਵੀ ਸੰਸਥਾਵਾਂ, ਅਸੀਂ ਉਹਨਾਂ ਦੇ ਅੱਗੇ ਦੁਆ ਕਰਦੇ ਹਾਂ, ਖਾਸ ਕਰਕੇ ਆਪਣੀ ਭਾਰਤ ਦੀ ਚੁਣੀ ਹੋਈ ਸਰਕਾਰ ਦੇ ਅੱਗੇ ਦੁਆ ਕਰਦੇ ਹਾਂ ਕਿ ਸਾਨੂੰ ਇਹੋ ਜਿਹੇ ਲੀਡਰ ਨਹੀਂ ਲੱਭਣੇ ਔਰ ਕਿਸੇ ਸਮੇਂ ਦੇ ਵਿੱਚ ਤੁਹਾਨੂੰ ਕਿਤੇ ਦੁਨੀਆ ਲੈਵਲ ਦਾ ਇਹੋ ਜਿਹਾ ਕੋਈ ਖਿਤਾਬ ਨਾ ਮਿਲ ਜਾਵੇ, ਜਿਵੇਂ ਆਗਰੇ ਦੀ ਧਰਤੀ ਤੇ ਜਾਂਦਿਆਂ ਇੱਕ ਨੌਰੰਗੇ ਦੀ, ਔਰੰਗਜ਼ੇਬ ਦੀ ਜਿਹੜੀ ਆ ਉਹ ਉੱਥੇ ਸਮਾਧ ਆਉਂਦੀ ਹੈ। ਔਰ ਹੋ ਸਕਦਾ ਉੱਥੇ ਕੋਈ ਉਹਦੇ ਲਾਗੇ ਖੜ੍ਹ ਕੇ ਉਹਨਾਂ ਨਿਕਲਦਾ ਹੋਵੇ ਤੇ ਇੱਕ ਉਹ ਆ ਲੋਕ ਜਿਨ੍ਹਾਂ ਇਤਿਹਾਸ ਸਿਰਜਿਆ, ਜਿਹੜੇ ਸੱਚਖੰਡ ਹਜ਼ੂਰ ਸਾਹਿਬ ਤੱਕ ਪਹੁੰਚ ਕਰਕੇ ਨਤਮਸਤਕ ਹੁੰਦੇ ਆ। ਔਰ ਇਸ ਕਰਕੇ ਅੱਜ ਉਹੀ ਸਿਸਟਮ ਆ ਚੁੱਕਾ ਕਿ ਉਹਨਾਂ ਦੇ ਇਤਿਹਾਸਾਂ ਦੇ ਪਹਿਰੇ ਦੇ ਮੁਤਾਬਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਔਰ ਤੁਹਾਡੇ ਦੇਸ਼ ਦੇ ਸਿਸਟਮ ਦੀ ਗੱਲ ਰੱਖਣ ਵਾਸਤੇ ਔਰ ਸੇਧ ਦੇਣ ਵਾਸਤੇ ਔਰ ਇਹ ਸੰਘਰਸ਼ ਕਰ ਰਿਹਾ ਔਰ ਅਸੀਂ